ਫਿਰੋਜ਼ੀ ਸਾਰੇ ਨੂੰ ਹੀ ਪਤਾ ਹੈ ਕਿ 1 ਜੂਨ ਨੂੰ ਪੰਜਾਬ ਦੇ ਵਿੱਚ ਵੋਟਾਂ ਪੈਣੀਆਂ ਨੇ ਇਸ ਨੂੰ ਲੈ ਕੇ ਕਿ ਪੰਜਾਬ ਦੇ ਵਿੱਚ ਪਿਸ਼ਾਪਤ ਪ੍ਰਸ਼ਾਸਨ ਵੱਲੋਂ ਪੁਲਿਸ ਵੱਲੋਂ ਸਾਰੇ ਪੂਕਤੇ ਇੰਤਜ਼ਾਮ ਕੀਤੇ ਗਏ ਨੇ ਅੱਜ ਕੇ ਕਾਰਵਾਈ ਇਸੀ 플ੈਗ ਮਾਰਚ ਕਰ ਰਹੇ ਇਹ ਬੇਸਿਕਲੀ ਕੌਨਫੀਡੈਂਸ ਬਿਲਡਿੰਗ ਮੇਜਰ ਤੇ ਲਈ ਕਿਉਂਕਿ ਇੱਥੇ ਸੈਂਟਰਲ ਪੈਰਾਮਿਲਿਟਰੀ ਫੋਰਸਸ ਵੀ ਆ ਚੁੱਕੀਆਂ ਨੇ ਪੰਜਾਬ ਦੀ ਸਟੇਟ ਆਪ ਪੁਲਿਸ ਵੀ ਹੈ ਜਿਨ੍ਹਾਂ ਦੇ ਨਾਲ ਪੰਜਾਬ ਪੁਲਿਸ ਦੇ ਆਪਣੇ ਜੋ ਲੋਕਲ ਜਵਾਨ ਨੇ ਉਹ ਵੀ ਮੌਜੂਦ ਨੇ ਇਹਨਾਂ ਦੇ ਨਾਲ ਮਿਲ ਕੇ ਇੱਕ 플ੈਗ ਮਾਰਚ ਬੇਸਿਕਲੀ ਕੌਨਫੀਡੈਂਸ ਬਿਲਡਿੰਗ ਮੇਜਰ ਤੇ ਕੀਤਾ ਜਾ ਰਿਹਾ ਹੈ ਤਾਂ ਕਿ ਲੋਕਾਂ ਨੂੰ ਯਕੀਨ ਹੋਵੇ ਅਸੀਂ ਵੀ ਪੂਰੇ ਸੰਕਲਪ ਅਸੀਂ ਲਿਆ ਹੋਇਆ ਹੈ ਕਿ ਆਉਣ ਵਾਲੇ ਚੋਣ ਅਸੀਂ ਬਿਲਕੁਲ ਫੇਅਰ ਐਂਡ ਟ੍ਰਾਂਸਪੇਰੈਂਟ ਤਰੀਕੇ ਨਾਲ ਕਿਤੇ ਜਾਣਗੇ ਤੇ ਕਿਸੇ ਵੀ ਤਰੀਕੇ ਦੀ ਲਾਅ ਐਂਡ ਆਰਡਰ ਦੀ ਕੋਈ ਤਿੱਕਤ ਆਂਦੀ ਹੈ ਤਾਂ ਉਸ ਦਾ ਮਜਬੂਤੀ ਨਾਲ ਅਸੀਂ ਖਾਫਾ ਕਰਾਂਗੇ ਜਿਸ ਤਰ੍ਹਾਂ ਅੱਜ ਕੱਲ ਗਰਮੀ ਬਹੁਤ ਪੈਣ ਲੱਗੀ ਪਹਿਲੀ ਜੂਨ ਹੋਰ ਗਰਮੀ ਹੋਏਗੀ ਕੀ ਤੁਸੀਂ ਵੋਟਰਾਂ ਨੂੰ ਕਹਿਣਾ ਚਾਹੋਗੇ ਕਿਸ ਤਰ੍ਹਾਂ ਉਹ ਸਮੂਹ ਵੋਟਰਾਂ ਨੂੰ ਅਪੀਲ ਕਰਨਾ ਚਾਹੁੰਦੇ ਸੀ ਸਮਝਦੇ ਕਿ ਇੱਕ ਤਾਂ ਛੁੱਟੀ ਵਾਲਾ ਦਿਨ ਹੈ ਸ਼ਨੀਵਾਰ 1 ਜੂਨ ਤੇ ਨਾਲ ਹੀ ਬਹੁਤ ਗਰਮੀ ਵਾਲਾ ਦਿਨ ਵੀ ਹੈ ਪਰ ਇਸ ਨੂੰ ਸੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਵੀ ਕਿਹਾ ਗਿਆ ਹੈ ਕਿ ਚੋਣਾਂ ਦਾ ਜੋ ਉਦੇਸ਼ ਦਾ ਸਭ ਤੋਂ ਵੱਡਾ ਫਰਮ ਹੈ ਤੇ ਨਾਲ ਹੀ ਦੇਸ਼ ਦਾ ਵੀ ਮਾਣ ਹੈ ਮੈਂ ਸਾਰੇ ਨੂੰ ਅਪੀਲ ਕਰਦੇ ਹਾਂ ਕਿ 1 ਜੂਨ ਨੂੰ ਵੋਟ ਜ਼ਰੂਰ ਪਾਓ ਇਸ ਦੇ ਲਈ ਸਾਡੇ ਪੋਲਿੰਗ ਸਟੇਸ਼ਨਸ ਦੇ ਉੱਤੇ ਅਸੀਂ ਪੂਕ ਪੇ ਇੰਤਜ਼ਾਮ ਕਰ ਰਹੇ ਨੇ ਅਸੀਂ ਹਰ ਪੋਲਿੰਗ ਸਟੇਸ਼ਨ ਦੇ ਉੱਤੇ ਖੜੇ ਹੋਣ ਦੇ ਲਈ ਛਾਂ बैठने के लिए सिटिंग अरेंजमेंट ठंडा फीन वाला पानी वॉलंटियर्स हेल्प करने के लिए व्हीलचेयर ਤੇ ਨਾਲ ਹੀ ਇੱਕ ਹਸਤਾ ਹੋਇਆ ਚਿਹਰਾ ਪੋਲਿੰਗ ਸਟਾਫ ਦਾ ਤੁਹਾਨੂੰ ਨਜ਼ਰ ਆਏਗਾ ਜੋ ਕਿ ਹੱਥ ਛੋੜ ਕੇ ਤੁਹਾਡੀ ਉੱਥੇ ਬੀਟ ਕਰ ਰਹਾ ਹੈ ਨਾਲ ਹੀ ਨਾਲ ਕਿਉਂਕਿ ਪੋਲਿੰਗ ਸਵੇਰੇ ਜਲਦੀ ਸ਼ੁਰੂ ਹੋ ਜਾਂਦੀ ਹੈ ਸਵੇਰੇ 7:00 ਤੋਂ ਲੈ ਕੇ ਸ਼ਾਮੀ 6:00 ਤੱਕ ਚਲੇਗੀ ਮੈਂ ਇੱਕ ਮੈਸੇਜ ਹੋਰ ਇਹ ਦੇਣਾ ਚਾਹੁੰਦੇ ਕਿ ਅਸੀਂ ਪ੍ਰੋਮੋਟ ਕਰਨਾ ਚਾਹੁੰਦੇ ਹਾਂ ਕਿ ਸਾਡੇ ਵੋਟਰ ਜਲਦੋਂ ਜਲਦ ਆ ਕੇ ਵੋਟ ਪਾ ਲੈਣ ਕਿਉਂਕਿ ਸਵੇਰ ਦੇ ਟਾਈਮ ਜਿਹੜਾ ਪਹਿਲਾ ਟਾਈਮ ਹੁੰਦਾ ਉੱਥੇ ਥੋੜੀ ਗਰਮੀ ਘੱਟ ਹੁੰਦੀ ਹੈ ਅਸੀਂ ਪਹਿਲੇ 30 ਵੋਟਰਸ ਨੂੰ ਕੁਝ ਨਾ ਕੁਝ ਦੇ ਵੀ ਰਹੇ ਹਾਂ ਐਜ਼ ਅ ਟੋਕਨ ਜੋ ਵੀ ਪਹਿਲੇ 30 ਵੋਟਰ ਆ ਕੇ ਵੋਟ ਪਾ ਲੈ ਪਾਉਣਗੇ ਉਹਨਾਂ ਨੂੰ ਕੁਝ ਇਨਾਮ ਵੀ ਦਿੱਤਾ ਜਾਏਗਾ ਜਿਵੇਂ ਕਿ ਤੁਹਾਨੂੰ ਪਤਾ ਹੋਵੇਗਾ ਆਪਾਂ ਹੁਣ 1 ਤਰੀਕ ਨੂੰ 1 ਜੂਨ ਨੂੰ ਲੋਕ ਸਭਾ ਦਾ ਜਿਹੜਾ ਚੋਣਾਂ ਦੀ ਵੋਟਾਂ ਪੈਣੀਆਂ ਹੈਗੀਆਂ ਪੰਜਾਬ 'ਚ ਤੇ ਉਹਦੇ ਮੱਦੇਨਜ਼ਰ ਜਿਹੜਾ ਹੈਗਾ ਉਹ ਆਪਾਂ ਪੂਰੇ ਹੁਸ਼ਾਰਪੁਰ ਜ਼ਿਲ੍ਹੇ ਵਿੱਚ ਵੱਖ-ਵੱਖ ਕੌਨਫिडेंस ਬਿਲਡਿੰਗ ਮੀਜਰ ਜਿਹੜੇ ਹੈਗੇ ਲੈ ਰਹੇ ਹੈਗੇ ਜਦੇ ਵਿੱਚੋਂ ਇੱਕ ਹੈਗਾ ਫਲੈਗਮਾਰਕ ਤੇ ਅੱਜ ਆਪਾਂ ਸਿਟੀ ਏਰੀਆ ਵਿੱਚ ਫਲੈਗਮਾਰਕ ਡੀਸੀ ਸਾਹਿਬ ਦੇ ਨਾਲ ਆਪਣੇ ਸੀਐਪੀਐਫ ਦੇ ਜਿਹੜੇ ਕਾਊਂਟਰ ਪਾਸ ਕਰਦੇ ਬੀਐਸਐਫ ਦੇ ਮੌਜੂਦਮਾ ਨਾਲ ਨਾਲ ਜ਼ਿਲ੍ਹਾ ਪੁਲਿਸ ਆਰਪੀਟੀਮ ਸਾਰਿਆਂ ਨਾਲ ਮਿਲ ਕੇ ਆਪਾਂ ਪੂਰੇ ਸ਼ਹਿਰ 'ਚ ਫਲੈਗਮਾਰਕ ਚੱਲ ਰਹੇ ਨਾਲ ਸਪੈਸ਼ਲ ਚੈਕਿੰਗ ਵੀ ਕੀਤੀ ਜਾਏਗੀ ਇਸ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਰੋਟੇਸ਼ਨ ਬੇਸਿਸ ਤੇ ਜਿਹੜੇ ਹੈਗੇ ਫਲੈਗ ਮਾਰਕੀਟਸ ਪਿਛਲੇ 1 ਮਹੀਨੇ ਤੋਂ ਚੱਲ ਰਹੇ ਹੈਗੇ ਜੋ ਤੁਸੀਂ ਵੀ ਅਟੈਂਡ ਕਰਦੇ ਰਹੋ ਵਾਕਿ ਕਿਸੇ ਪ੍ਰੋਗਰਾਮ ਦੀ ਤੇ ਹੁਣ ਜਿਹੜੇ ਹੈਗੇ ਸਾਡੇ ਕੋਲੇ ਸੀਏਪੀਪੀਏ ਕੰਪਨੀਆਂ ਇਸ ਟਾਈਮ ਹੈਗੀ ਤੇ ਦੋ ਕੰਪਨੀਆਂ ਆਉਣ ਵਾਲੇ ਪ੍ਰੋਗਰਾਮ ਦੇ ਨਾਲ ਕੱਲ ਤੱਕ ਆ ਜਾਣਗੀਆਂ ਦੋ ਕੰਪਨੀਆਂ ਤੇ ਅਗਲੇ 4 ਦਿਨਾਂ ਚ ਸਾਡੇ ਕੋਲ 4 ਕੰਪਨੀਆਂ ਆ ਜਾਣਗੀਆਂ ਜਾਨਵਲ ਸਮਾਜੇ ਹੋਰ ਸੀਪੀਏ ਦੀ ਟੁਕੜੀਆਂ ਆਣੀਆਂ ਜਾਂ ਸਾਡੇ ਕੋਲੇ ਤੇ ਉਹਨਾਂ ਨੂੰ ਮਿਲ ਕੇ ਤੇ ਜਿਹੜੇ ਵਲਨਰੇਬਲ ਪੁਆਇੰਟਸ ਹੈਗੇ ਉੱਥੇ ਕੌਨਫੀਡੈਂਸ ਬਿਲਡਿੰਗ ਮੀਜਰ ਫਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਦੇ ਕਮਿਟਮੈਂਟ ਦੇ ਨਾਲ ਮੈਸੇਜ ਦੇ ਨਾਲ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦਾ ਕੰਫੀਡੈਂਸ ਬਿਲਡ ਅਪ ਕਰਨਾ, ਬੂਸਟ ਅਪ ਕਰਨਾ ਤੇ ਉਹਨਾਂ ਨੂੰ ਆਹ ਭਰੋਸਾ ਦਿਲਾਉਣਾ ਕਿ ਲਾਅ ਨਾਟਿਕ ਦੀ ਸਥਿਤੀ ਜਿਹੜੀ ਹੈਗੀ ਉਹ ਅੰਡਰ ਕੰਟਰੋਲ ਹੈਗੀ ਹਰ ਤਰੀਕੇ ਦੇ ਨਾਲ ਤੇ ਕੋਈ ਵੀ ਛੜਾਤੀ ਅਨਸਰ ਨੂੰ ਜਿਹੜਾ ਹੈਗਾ ਉਹ ਚੋਣਾਂ ਦਾ ਮਾਹੌਲ ਖਰਾਬ ਕਰਨ ਦੀ ਜਿਆਜਤ ਨਹੀਂ ਤੇ ਨਾਲ ਹੀ ਜਿਹੜਾ ਹੈਗਾ ਪੂਰੀ ਪੁਲਿਸ ਫੋਰਸ ਨਾਲ ਜਿਹੜੇ ਸੀਐਫਐਫ ਦੇ ਸਾਡੇ ਸਾਥੀ ਹੈਗੇ ਉਹਨਾਂ ਦੇ ਨਾਲ ਮਿਲ ਕੇ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮਿਲ ਕੇ ਫਰੀ ਫੇਅਰ ਇੰਪਾਰਸ਼ੀਅਲ ਇਲੈਕਸ਼ਨ ਕਰਾਉਣ ਵਾਸਤੇ ਐਸੀ ਕਮੇਟੀ ਦਾ ਤੇ ਉਸ ਤਰੀਕੇ ਨਾਲ ਇਲੈਕਸ਼ਨ ਕਰਵਾਉਣਾ ਸਰ ਟੋਟਲ ਕਿੰਨੀ ਫੋਰਸ ਲਗਾਈ ਗਈ ਹੈ ਉਹ ਜਿਲ੍ਹੇ ਵਿੱਚ ਹੁਣ ਆਪਣੇ ਪੂਰੇ ਜਿਲ੍ਹੇ ਵਿੱਚ ਜਿਹੜਾ ਹੈਗਾ ਆਸ ਦੇ ਦਿਨ ਆਪਣੇ ਕੋਲੇ ਸੀਐਪੀਐਫ ਤੋਂ ਬੀਐਸਐਫ ਦੀ ਇੱਕ ਕੰਪਨੀ ਹੁਣੇ ਕੋਲੇ ਹੈਗੇ ਜਿਹਦੇ ਵਿੱਚੋਂ ਆਪਣੇ ਕੋਲ ਲਗਭਗ 70 ਜਵਾਨ ਕਿਦਾ ਪਰਸੇਗੇ ਉਸ ਤੋਂ ਅਲਾਵਾ ਜ਼ਿਲ੍ਹਾ ਪੁਲਿਸ ਦੋ ਏਆਰਪੀ ਟੀਮਸ ਆਪਣੇ ਕੋਲੇ ਹੈਗੀਆਂ ਔਰ ਸੀਐਪੀਐਫ ਜਿਹੜੀ ਅਲੋਟਮੈਂਟਸ ਹੈਗੀਆਂ ਉਹ ਆਉਣ ਵਾਲੇ ਦਿਨਾਂ ਤੋਂ ਜਿੱਦਾਂ ਕੱਲ ਤੋਂ ਹੀ ਆਪਣੇ ਕੋਲੇ ਆਉਣਾ ਸ਼ੁਰੂ ਹੋ ਜਾਣਗੀਆਂ ਤੇ ਤਨਾਵ ਤੋਂ ਪਹਿਲਾਂ ਆਪਣੇ ਕੋਲ 10 ਤੋਂ ਜ਼ਿਆਦਾ ਟੁਕੜੀਆਂ ਸੀ ਇੱਥੇ ਤੇ ਆਪਾਂ ਨੂੰ ਮਿਲੇਗੀ ਤੇ ਟੋਟਲ ਇਲੈਕਸ਼ਨ ਦੇ ਦੌਰਾਨ ਜਿਹੜੀ ਹੈਗੀ ਜਦੋਂ ਆਪਣੀ VOTING ਹੋਏਗੀ ਉਸ ਟਾਈਮ ਆਪਣੇ ਜ਼ਿਲ੍ਹੇ ਚ ਲਗਭਗ 5000 ਦੀ ਫੋਰਸ ਪੂਰੇ ਸਾਰੇ ਪੋਲਿੰਗ ਬੂਥਾਂ ਤੇ ਲੋਕੇਸ਼ਨਾਂ ਤੇ ਪੈਟਰੋਲਿੰਗ ਪਾਰਟੀਆਂ ਤੇ ਤੇ ਉਹ 5000 ਤੋਂ ਵੱਧ ਦੀ ਫੋਰਸ ਇੱਥੇ ਹੋਣੀ ਚਾਹੀਦੀ ਸਰ ਇੰਟਰਸਟੇਟ ਨਾਕੇ ਜਿਹੜੇ ਆ ਉਹਨਾਂ ਨੇ ਕਿਸ ਤਰ੍ਹਾਂ ਦੇ ਕੀਆ ਰਹੇ ਗੂ ਆਪਣੇ 11 ਟੋਟਲ ਇੰਟਰਸਟੇਟ ਨਾਕੇ ਹੈਗੇ ਜਿਹੜੇ ਹਿਮਾਚਲ ਦੇ ਨਾਲ ਲੱਗਦੇ ਹੈਗੇ ਤੇ ਉੱਥੇ ਆਪਣੀ 24 ਘੰਟੇ ਫੋਰਸ ਬੜੀ ਮੁਸਤੈਦੀ ਦੇ ਨਾਲ ਹਿਮਾਚਲ ਪੁਲਿਸ ਦੇ ਨਾਲ ਕੋਆ ਤਹਨਾਤ ਹੈਗੀ ਤੇ ਉੱਥੇ 24 ਘੰਟੇ ਚੈਕਿੰਗ ਚੱਲਦੀ ਹੈਗੀ ਉਸ ਤੋਂ ਇਲਾਵਾ ਜਿਹੜੀ ਐਫਐਸਟੀ ਤੇ ਐਸਐਸਟੀ ਟੀਮਸ ਹੈਗੀਆਂ ਪਰ ਕਨਸਟਿਟੂਐਂਸੀ ਹਰ ਕਨਸਟਿਟੂਐਂਸੀ ਵਾਈਜ਼ 3-3 ਐਫਐਸਟੀ ਟੀਮ ਤੇ 3-3 ਐਸਐਸਟੀ ਟੀਮਸ ਜਿਹੜੀ ਹੈਗੀਆਂ ਉਹ ਆਪਣੇ ਤਹਨਾਤ ਹੈਗੇ ਜਿਹੜੀ ਰੈਂਡਮ ਚੈਕਿੰਗ ਸਟੈਟਿਕ ਚੈਕਿੰਗ ਜਿਹੜੀ ਚੱਲਦੀ ਹੈਗੀ ਉਹ ਵੀ ਤੇ ਨਾਲ ਫਲਾਈਂਗ ਸਟੈਟ ਜਿਹੜਾ ਹੈਗੇ ਉਹ ਵੀ ਚੈਕਿੰਗ ਕਰ ਰਹੇ ਹੈਗੇ ਕੋਈ ਵੀ ਕਿਸੇ ਵੀ ਤਰੀਕੇ ਦੀ ਨਿਕਸ ਸਮਗਲਿੰਗ ਡਰੱਗਸ ਸਮਗਲਿੰਗ ਕੈਸ਼ ਦਾ ਇਲੀਗਲ ਕੈਸ਼ ਦਾ ਫਲੋ ਜਾਂ ਕੋਈ ਫਰੀ ਬੀਜ਼ ਦਾ ਫਲੋ ਕੋਈ ਗਿਫਟਾਂ ਦਾ ਫਲੋ ਜਿਹੜਾ ਹੈਗਾ ਉਹਨੂੰ ਚੈੱਕ ਕੀਤਾ ਜਾ ਰਿਹਾ ਹੈਗਾ ਤੇ ਉਹਨੂੰ ਬਿਲਕੁਲ ਵੀ ਜਿਹੜਾ ਹੈਗਾ ਉਹ ਚੌਂ ਵਿਚਾਰ ਨੂੰ ਚੌਂ ਚੌਂ ਵੀ ਪ੍ਰਕਿਰਿਆ ਨੂੰ ਡਿਸਟਰਬ ਨਹੀਂ ਕਰਨ ਦਿੱਤਾ ਜਾਏਗਾ ਤੇ ਅਸੀਂ ਫ੍ਰੀ ਐਂਡ ਫੇਅਰ ਲਿਚ ਕਰਵਾਵਾਂਗੇ ਠੀਕ ਹੈ ਥੈਂਕ ਯੂ